ਉੱਨੀ ਸੌ ਸੰਤਾਲੀ ਦੇ ਵਿੱਚ ਪਿੰਡ ਰੋਡੇ ਜਨਮ ਹੁੰਦਾ ਹੈ ਮਹਾਂਪੁਰਖਾਂ ਦਾ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ। ਬਚਪਨ ਦੀ ਉਮਰ ਹੈ। ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਹਰ ਸਾਲ ਪਿੰਡ ਰੋਡੇ ਫੱਗਣ ਦੇ ਮਹੀਨੇ ਆਉਂਦੇ ਨੇ, ਦੀਵਾਨ ਸਜਦੇ ਨੇ, ਹਰ ਸਾਲ ਆਉਂਦੇ ਨੇ। ਇਧਰੋਂ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਬਚਪਨ ਦੀ ਉਮਰ ਹੈ। ਇੱਕ ਦਿਨ ਪਿਤਾ ਜੋਗਿੰਦਰ ਸਿੰਘ ਜੀ ਨੇ ਘਰ ਬੁਲਾਇਆ ਮਹਾਂਪੁਰਖਾਂ ਨੂੰ। ਘਰ ਬੁਲਾਇਆ ਤਾਂ ਮਹਾਂਪੁਰਖਾਂ ਨੇ, ਵੱਡੇ ਮਹਾਂਪੁਰਖਾਂ ਨੇ, ਬਾਬਾ ਗੁਰਬਚਨ ਸਿੰਘ ਜੀ ਖਾਲਸਾ ਜੀ ਨੇ ਸਹਿ ਸੁਭਾਏ ਆਖਿਆ, ਕਹਿੰਦੇ ਭਾਈ ਜੋਗਿੰਦਰ ਸਿੰਘ ਜੀ ਤੁਹਾਡੇ ਕਿੰਨੇ ਸੁਪੁੱਤਰ ਨੇ? ਤੇ ਪਿਤਾ ਜੋਗਿੰਦਰ ਸਿੰਘ ਨੇ ਹੱਥ ਜੋੜ ਲਏ, ਮਹਾਂਪੁਰਖੋ ਸਤਿਗੁਰ ਦੀ ਕਿਰਪਾ ਨਾਲ ਸੱਤ ਪੁੱਤਰ ਨੇ। ਕਹਿੰਦੇ ਇੱਕ ਪੁੱਤਰ ਸਾਨੂੰ ਦੇ ਦਿਓ ਫਿਰ, ਜੇ ਸੱਤ ਪੁੱਤਰ ਨੇ ਇੱਕ ਪੁੱਤਰ ਸਾਨੂੰ ਦੇ ਦਿਓ। ਮਹਾਂਪੁਰਖੋ ਸਾਰੇ ਤੁਹਾਡੇ ਨੇ, ਜਿਹੜਾ ਮਰਜ਼ੀ ਲੈ ਲਓ। ਮਹਾਂਪੁਰਖਾਂ ਦ੍ਰਿਸ਼ਟੀ ਪਾਈ ਸਾਰਿਆਂ ਵੱਲ, ਛੋਟੇ ਸਨ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ, ਬਚਪਨ ਦੀ ਉਮਰ ਹੈ, ਉਹਨਾਂ ਵੱਲ ਇਸ਼ਾਰਾ ਕੀਤਾ, ਕਹਿੰਦੇ ਇਹ ਪੁੱਤਰ ਸਾਨੂੰ ਦੇ ਦਿਓ। ਜਦੋਂ ਆਖਿਆ ਇਹ ਪੁੱਤਰ ਸਾਨੂੰ ਦੇ ਦਿਓ, ਮਹਾਂਪੁਰਖਾਂ ਦੇ ਮਾਤਾ ਜੀ ਮਾਤਾ ਨਿਹਾਲ ਕੌਰ ਦੀ ਕੋਲ ਖਲੋਤੇ ਨੇ। ਕਹਿੰਦੇ ਮਹਾਂਪੁਰਖੋ ਇਹ ਸਭ ਤੋਂ ਛੋਟਾ ਹੈ, ਛੋਟਾ ਵੀ ਹੈ ਤੇ ਭੋਲਾ ਵੀ ਹੈ। ਹੁਣ ਗੱਲ ਸੁਣਿਓ, ਇਹ ਕਿਸੇ ਨਾਲ ਬਹੁਤਾ ਬੋਲਦਾ ਵੀ ਨਹੀਂ, ਜਿਵੇਂ ਆਮ ਬੱਚੇ ਖੇਡਾਂ ਖੇਡਦੇ ਨੇ ਇਹ ਬਹੁਤਾ ਖੇਡਦਾ ਵੀ ਨਹੀਂ, ਜ਼ਿਆਦਾ ਚੁੱਪ ਚੁੱਪ ਰਹਿੰਦਾ ਹੈ। ਇਹਨੂੰ ਕਈ ਵਾਰ ਭੁੱਖ ਲੱਗੀ ਹੋਵੇ ਨਾ, ਇਹ ਚੰਗੇਰ ਵੱਲ, ਤੁਹਾਨੂੰ ਪਤਾ ਜਿੱਥੇ ਰੋਟੀਆਂ ਰੱਖਦੇ ਨੇ, ਚੰਗੇਰ ਪਿੰਡਾਂ ਦੀ ਬੋਲੀ ਹੈ, ਚੰਗੇਰ ਜਿੱਥੇ ਪ੍ਰਸ਼ਾਦੇ ਰੱਖੀਦੇ ਨੇ, ਇਹ ਚੰਗੇਰ ਵੱਲ ਇਸ਼ਾਰਾ ਕਰ ਦਿੰਦਾ, ਰੋਟੀਆਂ ਵੱਲ ਇਸ਼ਾਰਾ ਕਰਦਾ ਹੈ, ਬੋਲ ਕੇ ਨਹੀਂ ਕਹਿੰਦਾ, ਉਧਰ ਇਸ਼ਾਰਾ ਕਰ ਦਿੰਦਾ ਮੈਂ ਰੋਟੀ ਖਾਣੀ ਹੈ। ਜੇ ਪਿਆਸ ਲੱਗੀ ਹੋਵੇ ਇਹਨੂੰ, ਇਹ ਪਾਣੀ ਵੱਲ ਇਸ਼ਾਰਾ ਕਰਦਾ ਹੈ। ਮਹਾਂਪੁਰਖੋ ਇਹ ਤਾਂ ਭੋਲਾ, ਜਿਸ ਬੱਚੇ ਨੂੰ ਤੁਸੀਂ ਮੰਗਿਆ ਇਹ ਤਾਂ ਬੜਾ ਭੋਲਾ ਵਾ, ਬਹੁਤਾ ਬੋਲਦਾ ਵੀ ਨਹੀਂ। ਉਸ ਵੇਲੇ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਪਤਾ ਕੀ ਆਖਿਆ? ਕਹਿੰਦੇ ਭਾਈ ਜੋਗਿੰਦਰ ਸਿੰਘ ਜੀ ਤੁਸੀਂ ਕਹਿੰਦੇ ਇਹ ਬੱਚਾ ਭੋਲਾ ਹੈ। ਉਹ ਭਾਈ ਜੋਗਿੰਦਰ ਸਿੰਘ ਜੀ ਜਦੋਂ ਇਹ ਬੱਚਾ ਬੋਲੇਗਾ ਨਾ ਬੋਲੇਗਾ, ਲੋਕ ਇਸ ਬੱਚੇ ਨੂੰ ਖਲੋ ਖਲੋ ਕੇ ਸੁਣਿਆ ਕਰਨਗੇ।
ਜਿਸ ਦਿਨ ਇਹ ਬੱਚਾ ਬੋਲੇਗਾ, ਲੋਕ ਇਸ ਬੱਚੇ ਨੂੰ ਖਲੋ ਖਲੋ ਕੇ ਸੁਣਿਆ ਕਰਨਗੇ। ਇਹ ਬੱਚੇ ਦੇ ਬੋਲ ਨੌਜਵਾਨਾਂ ਦਿਲਾਂ ਦੀ ਧੜਕਣ ਬਣ ਜਾਣਗੇ। ਜਦੋਂ ਇਹ ਬੱਚਾ ਬੋਲੇਗਾ ਨਾ, ਜਦੋਂ ਇਹ ਬੱਚਾ ਬੋਲੇਗਾ ਨਾ, ਲੱਖਾਂ ਹੀ ਨੌਜਵਾਨ ਧਰਮ ਦੇ ਲਈ ਸਿਰ ਧੜ ਦੀ ਬਾਜੀ ਲਗਾ ਦੇਣਗੇ। ਜਿਸ ਦਿਨ ਇਹ ਬੱਚਾ ਜਰਨੈਲ ਸਿੰਘ ਬੋਲੇਗਾ, ਨੌਜਵਾਨ ਧਰਮ ਦੇ ਲਈ ਸਿਰ ਧੜ ਦੀ ਬਾਜੀ ਲਗਾ ਦੇਣਗੇ। ਗੁਰਮੁਖੋ ਵੇਖੋ, ਉਦੋਂ ਮਹਾਂਪੁਰਖਾਂ ਨੇ ਅਸੀਸ ਦੇ ਦਿੱਤੀ। ਤੀਸਰੀ ਜਮਾਤ ਚ ਪੜ੍ਹਦੇ ਨੇ, ਅੱਜ ਮੋਢੇ ਤੇ ਬਸਤਾ ਪਾਇਆ, ਘਰ ਬਸਤਾ ਰੱਖਿਆ ਤੇ ਮੰਜੇ ਤੇ ਲੰਮੇ ਪੈ ਗਏ ਨੇ। ਮਹਾਂਪੁਰਖ ਬਾਬਾ ਜਰਨੈਲ ਸਿੰਘ ਬਚਪਨ ਦੀ ਉਮਰ ਹੈ ਜੀ, ਮੰਜੇ ਤੇ ਲੰਮੇ ਪੈ ਗਏ ਨੇ। ਤੇ ਪਿਤਾ ਜੀ ਆਖਣਗੇ, ਬਾਪੂ ਜੋਗਿੰਦਰ ਸਿੰਘ ਜੀ ਕਹਿੰਦੇ, ਜਰਨੈਲ ਸਿੰਘ ਬੇਟਾ ਲੰਮੇ ਨਹੀਂ ਪੈਣਾ, ਮੈਨੂੰ ਜਪਜੀ ਸਾਹਿਬ ਦਾ ਪਾਠ ਸੁਣਾ ਤੂੰ। ਕਿ ਸੰਥਿਆ ਪਿਤਾ ਜੀ ਨੇ ਆਪ ਦਿੱਤੀ ਸੀ, ਮੈਨੂੰ ਜਪਜੀ ਸਾਹਿਬ ਦਾ ਪਾਠ ਸੁਣਾ। ਕਹਿੰਦੇ ਪੰਜ ਪਾਠ ਜਪਜੀ ਸਾਹਿਬ ਦੇ ਸੁਣਾਏ, ਪੰਜ ਪਾਠ। ਬਾਬਾ ਗੁਰਬਚਨ ਸਿੰਘ ਜੀ ਹਰ ਸਾਲ ਪਿੰਡ ਰੋਡੇ ਆਉਂਦੇ ਨੇ। ਅੱਜ ਤੇਰਾਂ ਕੁ ਸਾਲ ਦੀ ਉਮਰ ਹੈ ਮਹਾਂਪੁਰਖਾਂ ਦੀ। ਜਦੋਂ ਬਾਬਾ ਗੁਰਬਚਨ ਸਿੰਘ ਜੀ ਆਏ ਨਾ, ਬਾਬਾ ਜੀ ਕਥਾ ਕਰ ਰਹੇ ਨੇ, ਸੰਤ ਬਾਬਾ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ ਕਥਾ ਕਰ ਰਹੇ ਨੇ। ਕਥਾ ਕਰਦਿਆਂ ਕਰਦਿਆਂ ਜ਼ਿਕਰ ਆ ਗਿਆ ਭਾਈ ਗੜੀਆ ਜੀ ਦਾ। ਭਾਈ ਗੜੀਆ ਜੀ ਰੋਜ਼ਾਨਾ ਇੱਕੀ ਪਾਠ ਜਪਜੀ ਸਾਹਿਬ ਦੇ ਕਰਿਆ ਕਰਦੇ ਸਨ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬੜੀਆਂ ਖੁਸ਼ੀਆਂ ਦਿੱਤੀਆਂ ਉਹਨਾਂ ਨੂੰ, ਕਿਉਂ ਉਹ ਬਾਣੀ ਬਹੁਤ ਪੜ੍ਹਦੇ ਸਨ ਭਾਈ ਗੜੀਆ ਜੀ। ਜਦੋਂ ਮਹਾਂਪੁਰਖਾਂ ਦੇ ਕੋਲੋਂ, ਵੱਡੇ ਮਹਾਂਪੁਰਖਾਂ ਕੋਲੋਂ ਇਹ ਬਚਨ ਸੁਣੇ ਨਾ, ਬਚਪਨ ਦੀ ਉਮਰ ਹੈ ਬਾਬਾ ਜਰਨੈਲ ਸਿੰਘ ਜੀ ਦੀ, ਸੁਣਿਆ ਘਰ ਆ ਕੇ ਪਿਤਾ ਜੀ ਨੂੰ ਆਖਿਆ, ਪਿਤਾ ਜੀ ਅੱਜ ਮੈਂ ਮਹਾਂਪੁਰਖਾਂ ਕੋਲੋਂ ਇਹ ਬਚਨ ਸੁਣੇ ਨੇ, ਭਾਈ ਗੜੀਆ ਜੀ ਰੋਜ਼ਾਨਾ ਇੱਕੀ ਪਾਠ ਜਪਜੀ ਸਾਹਿਬ ਦੇ ਕਰਦੇ ਸਨ, ਛੇਵੇਂ ਪਾਤਸ਼ਾਹ ਬੜੀਆਂ ਖੁਸ਼ੀਆਂ ਦਿੱਤੀਆਂ ਉਹਨਾਂ ਨੂੰ, ਤਾਂ ਅੱਜ ਤੋਂ ਮੈਂ ਵੀ ਸਤਿਗੁਰੂ ਕਿਰਪਾ ਕਰੇ ਇੱਕੀ ਪਾਠ ਜਪਜੀ ਸਾਹਿਬ ਦੇ ਕਰਿਆ ਕਰਾਂਗਾ। ਇੱਕੀ ਪਾਠ ਜਪਜੀ ਸਾਹਿਬ ਸ਼ੁਰੂ ਕਰ ਦਿੱਤੇ ਰੋਜ਼ਾਨਾ ਹੀ। ਭਾਗਾਂ ਵਾਲਿਓ, ਹੁਣ ਸੰਗਤ ਹੈ ਮਹਾਂਪੁਰਖਾਂ ਦੀ। ਅੱਠਾਂ ਦਿਨਾਂ ਦੇ ਵਿੱਚ ਸੁਖਮਨੀ ਸਾਹਿਬ ਦੀ ਬਾਣੀ ਕੰਠ ਕਰ ਲਈ, ਅੱਠਾਂ ਦਿਨਾਂ ਦੇ ਵਿੱਚ।
ਇੱਕ ਦਿਨ ਵਿੱਚ ਸਿੱਧ ਗੋਸ਼ਟ ਕੰਠ ਕਰ ਲਈ, ਅੱਠਾਂ ਘੰਟਿਆਂ ਵਿੱਚ ਆਸਾ ਦੀ ਵਾਰ ਛੱਕਿਆਂ ਸਮੇਤ ਕੰਠ ਕਰ ਲਈ। ਵੇਖੋ ਬੁੱਧੀ ਵੇਖੋ, ਕਿੰਨੀਆਂ ਬਾਣੀਆਂ ਕੰਠ ਕਰ ਲਈਆਂ। ਹੁਣ ਸੋਲਾਂ ਕੁ ਸਾਲ ਦੀ ਉਮਰ ਹੋਈ ਮਹਾਂਪੁਰਖਾਂ ਦੀ, ਦੁਨਿਆਵੀ ਉਮਰ ਸੋਲਾਂ ਕੁ ਸਾਲ ਦੀ ਹੋਈ। ਅੱਜ ਪਤਾ ਨਹੀਂ ਮਨ ਦੇ ਵਿੱਚ ਕੀ ਆਇਆ, ਆਪਣੇ ਪਿਤਾ ਜੀ ਨੂੰ ਆਖਣ ਲੱਗੇ, ਪਿਤਾ ਜੋਗਿੰਦਰ ਸਿੰਘ ਜੀ ਨੂੰ, ਪਿਤਾ ਜੀ ਮੇਰਾ ਦਿਲ ਕਰਦਾ ਮੈਂ ਮੂਲ ਮੰਤਰ ਦਾ ਜਾਪ ਤੇ ਗੁਰ ਮੰਤਰ ਦਾ ਜਾਪ ਕਰਾਂ। ਕਹਿੰਦੇ ਜਿਵੇਂ ਤੇਰੀ ਮਰਜ਼ੀ। ਭਾਗਾਂ ਵਾਲੇ ਅੰਮ੍ਰਿਤ ਵੇਲੇ ਦੋ ਵਜੇ ਜਾਗਣਾ, ਕਦੀ ਪੜ੍ਹੋ ਇਤਿਹਾਸ। ਕੋਈ ਸੰਤ ਹੋਵੇ, ਕੋਈ ਮਹਾਤਮਾ ਹੋਵੇ, ਕੋਈ ਭਗਤ ਹੋਵੇ, ਕੋਈ ਸ਼ਹੀਦ ਹੋਵੇ, ਪਿਛੋਕੜ ਕੀ ਉਹਦਾ? ਬੰਦਗੀ, ਨਿਤਨੇਮ। ਇਬਾਦਤ ਵਾਲੇ ਹੀ ਸ਼ਹਾਦਤਾਂ ਦਿੰਦੇ ਨੇ, ਇਬਾਦਤ ਵਾਲੇ ਹੀ, ਦੂਜੇ ਕਿਉਂ ਨਹੀਂ ਦੇ ਦਿੰਦੇ? ਜੇ ਐਡੀ ਵੱਡੀ ਸ਼ਹਾਦਤ ਮਹਾਂਪੁਰਖਾਂ ਦਿੱਤੀ ਹੈ, ਪਿੱਛੇ ਬੰਦਗੀ ਵੇਖੋ, ਨਿਤਨੇਮ ਵੇਖੋ। ਹੁਣ ਅੰਮ੍ਰਿਤ ਵੇਲੇ ਦੋ ਵਜੇ ਜਾਗਦੇ ਨੇ, ਗੁਰਦੁਆਰਾ ਸਾਹਿਬ ਚਲੇ ਜਾਂਦੇ ਨੇ, ਚੌਵੀ ਘੰਟਿਆਂ 'ਚ ਸੋਲਾਂ ਘੰਟੇ ਮੂਲ ਮੰਤਰ ਜਾਪ ਤੇ ਗੁਰਮੰਤਰ ਜਾਪ ਕਰਦੇ ਨੇ। ਚੌਵੀ ਘੰਟਿਆਂ 'ਚ ਬੋਲੋ ਸੋਲਾਂ ਘੰਟੇ, ਪੜ੍ਹੋ ਕਦੀ ਇਤਿਹਾਸ ਮਹਾਂਪੁਰਖਾਂ ਦਾ। ਕਰਦਿਆਂ ਕਰਦਿਆਂ ਜਿਨ੍ਹਾਂ ਦੇ ਸਥਾਨ ਤੇ ਤੁਸੀਂ ਬੈਠੇ ਹੋ ਗੁਰਮੁਖੋ, ਧੰਨ ਬਾਬਾ ਦੀਪ ਸਿੰਘ ਜੀ ਦੇ। ਜੇ ਬਾਬਾ ਜੀ ਦਾ ਨਿਤਨੇਮ ਸੀ ਇੱਕ ਸੌ ਇੱਕ ਪਾਠ ਜਪਜੀ ਸਾਹਿਬ ਦਾ ਹੈ, ਤਾਂ ਉਸੇ ਟਕਸਾਲ ਦੇ ਚੌਦ੍ਹਵੇਂ ਮੁਖੀ ਨੇ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ, ਬਾਬਾ ਜੀ ਦੀ ਟਕਸਾਲ ਦੇ ਮੁਖੀ ਨੇ। ਅੱਜ ਮਹਾਂਪੁਰਖਾਂ ਦਾ ਇੱਕ ਸੌ ਇੱਕ ਪਾਠ ਜਪਜੀ ਸਾਹਿਬ ਦਾ ਨਿਤਨੇਮ ਬਣ ਗਿਆ। ਹਲ ਵਾਹੁੰਦਿਆਂ, ਕੰਮ ਕਾਰ ਕਰਦਿਆਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਗੁਰਮੁਖੋ ਆ ਰਹੇ ਨੇ, ਇੱਕ ਸੌ ਇੱਕ ਪਾਠ ਜਪਜੀ ਸਾਹਿਬ ਰੋਜ਼ਾਨਾ ਨਿਤਨੇਮ, ਬਾਕੀ ਨੇਮ ਵੱਖਰਾ। ਵੇਖੋ ਭਗਤੀ, ਵੇਖੋ ਬੰਦਗੀ। ਜਿਵੇਂ ਦਾਸ ਨੇ ਪਹਿਲਾਂ ਬੇਨਤੀ ਕੀਤੀ ਨਾ, ਇਬਾਦਤ ਵਾਲੇ ਹੀ ਸ਼ਹਾਦਤਾਂ ਦਿੰਦੇ ਨੇ। ਲੋਕ ਤਸਵੀਰ ਤੋਂ ਰੌਲਾ ਪਾਉਂਦੇ ਨੇ, ਹਾਏ ਤਸਵੀਰ ਤਸਵੀਰ ਲੱਗਣ ਨਹੀਂ ਦੇਣੀ, ਤਸਵੀਰ ਤੋਂ ਰੌਲਾ ਪਾਉਂਦੇ ਲੋਕ। ਪਰ ਭਾਗਾਂ ਵਾਲਿਓ, ਜਿਹੜੇ ਸਿਧਾਂਤ ਨਾਲ ਸਮਝੌਤਾ ਕਰਦੇ ਨੇ, ਜਿਉਂਦਿਆਂ ਜੀ ਜਿਹੜੇ ਸਿਧਾਂਤ ਨਾਲ ਸਮਝੌਤਾ ਕਰ ਜਾਂਦੇ ਨੇ, ਉਹਨਾਂ ਦੇ ਅੱਗੇ ਤਸਵੀਰਾਂ ਨਹੀਂ ਵਿਕਦੀਆਂ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀਆਂ ਤਸਵੀਰਾਂ ਵੀ ਵਿਕਦੀਆਂ ਨੇ, ਕੱਪੜੇ ਵੀ ਵਿਕਦੇ ਨੇ, ਸਟਿੱਕਰ ਵੀ ਵਿਕਦੇ ਨੇ, ਗੱਡੀਆਂ ਤੇ ਸਟਿੱਕਰ ਲੱਗਦੇ ਵੀ ਨੇ। ਕਿਉਂ? ਪਿੱਛੇ ਭਗਤੀ ਹੈ, ਬੰਦਗੀ ਹੈ, ਕਮਾਈ ਹੈ, ਸਿਧਾਂਤ ਨਾਲ ਸਮਝੌਤਾ ਨਹੀਂ ਕੀਤਾ।
ਜਨਰਲ ਸੁਬੇਗ ਸਿੰਘ ਨੂੰ ਗੁਰਮੁਖ ਮਹਾਂਪੁਰਖਾਂ ਦੀ ਸੰਗਤ ਹੋਈ ਤਾਂ ਪੱਤਰਕਾਰ ਸਵਾਲ ਕਰਦੇ ਨੇ, ਕਹਿੰਦੇ ਜਨਰਲ ਸੁਬੇਗ ਸਿੰਘ ਜੀ, ਜਿੱਥੋਂ ਟ੍ਰੇਨਿੰਗ ਤੁਸੀਂ ਲਈ ਹੈ ਉੱਥੋਂ ਹਿੰਦੁਸਤਾਨ ਦੀ ਸਰਕਾਰ ਦੇ ਜੋ ਫੌਜੀ ਹਮਲਾ ਕਰ ਰਹੇ ਉਹਨਾਂ ਲਈ ਹੋਈ ਹੈ। ਉਹਨਾਂ ਕੋਲ ਟੈਂਕ ਵੀ ਨੇ, ਉਹਨਾਂ ਕੋਲ ਵੱਡੇ ਅਸਲੇ ਵੀ ਨੇ, ਉਹਨਾਂ ਕੋਲ ਲੱਖਾਂ ਫੌਜਾਂ ਵੀ ਨੇ, ਤੁਸੀਂ ਉਹਨਾਂ ਦਾ ਮੁਕਾਬਲਾ ਕਿਵੇਂ ਕਰੋਗੇ? ਤੁਹਾਡੇ ਕੋਲ ਤਾਂ ਮੁੱਠੀ ਭਰ ਸਿੰਘ ਨੇ ਨਾ। ਜਿੱਥੋਂ ਟ੍ਰੇਨਿੰਗ ਤੁਸੀਂ ਲਈ ਹੈ ਉੱਥੋਂ ਟ੍ਰੇਨਿੰਗ ਉਹਨਾਂ ਲਈ ਹੈ, ਕਿਵੇਂ ਮੁਕਾਬਲਾ ਕਰੋਗੇ? ਅੱਗੋਂ ਜਨਰਲ ਸੁਬੇਗ ਸਿੰਘ ਪਤਾ ਕੀ ਕਹਿੰਦੇ? ਕਹਿੰਦੇ ਪੱਤਰਕਾਰੋ, ਉਹ ਭਲਿਓ, ਬੇਸ਼ੱਕ ਜਿੱਥੋਂ ਟ੍ਰੇਨਿੰਗ ਮੈਂ ਲਈ ਉਹਨਾਂ ਵੀ ਉੱਥੋਂ ਟ੍ਰੇਨਿੰਗ ਲਈ ਹੋਈ ਹੈ। ਉਹਨਾਂ ਕੋਲ ਟੈਂਕ ਵੀ ਨੇ, ਉਹਨਾਂ ਕੋਲ ਹਥਿਆਰ ਵੀ ਜ਼ਿਆਦੇ ਨੇ, ਉਹਨਾਂ ਕੋਲ ਲੱਖਾਂ ਫੌਜਾਂ ਵੀ ਨੇ, ਪਰ ਜੋ ਮੇਰੇ ਕੋਲ ਹੈ ਉਹ ਉਹਨਾਂ ਦੇ ਕੋਲ ਨਹੀਂ ਹੈਗਾ। ਹੁਣ ਗੱਲ ਸੁਣਿਓ, ਕੀ ਆਖਿਆ? ਜੋ ਮੇਰੇ ਕੋਲ ਹੈ ਉਹ ਉਹਨਾਂ ਦੇ ਕੋਲ ਨਹੀਂ ਹੈਗਾ। ਪੱਤਰਕਾਰ ਫਿਰ ਕਹਿੰਦੇ ਕਹਿੰਦੇ ਸੁਬੇਗ ਸਿੰਘ ਜੀ ਤੁਹਾਡੇ ਕੋਲ ਕੀ ਹੈ ਜੋ ਉਹਨਾਂ ਕੋਲ ਨਹੀਂ ਹੈ? ਜੋ ਫੌਜਾਂ ਦੇ ਕੋਲ ਨਹੀਂ ਹੈ, ਸਮੇਂ ਦੀ ਸਰਕਾਰ ਕੋਲ ਜੋ ਨਹੀਂ, ਤੁਹਾਡੇ ਕੋਲ ਉਹੋ ਜਿਹਾ ਕੀ ਹੈ ਜੋ ਉਹਨਾਂ ਕੋਲ ਨਹੀਂ ਹੈਗਾ? ਕਹਿੰਦੇ ਉਹ ਭਲਿਓ, ਬੇਸ਼ੱਕ ਉਹਨਾਂ ਕੋਲ ਟੈਂਕ ਨੇ, ਉਹਨਾਂ ਕੋਲ ਫੌਜਾਂ ਨੇ, ਉਹਨਾਂ ਕੋਲ ਹਥਿਆਰ ਨੇ, ਪਰ ਜੋ ਮੇਰੇ ਕੋਲ ਹੈ ਉਹ ਉਹਨਾਂ ਦੇ ਕੋਲ ਨਹੀਂ ਹੈ। ਵੀ ਤੁਹਾਡੇ ਕੋਲ ਕੀ ਇਹੋ ਜਿਹਾ ਜੋ ਉਹਨਾਂ ਕੋਲ ਨਹੀਂ? ਕਹਿੰਦੇ ਮੇਰੇ ਕੋਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼, ਮੇਰੇ ਕਲਗੀਧਰ ਪ੍ਰੀਤਮ ਦੀ ਰਹਿਮਤ, ਮੇਰੇ ਬਾਜਾਂ ਵਾਲੇ ਪ੍ਰੀਤਮ ਦੀ ਬਖਸ਼ਿਸ਼, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਦੇ ਰੂਪ ਦੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ। ਜਿਨ੍ਹਾਂ ਦੇ ਕੋਲ ਗੁਰੂ ਗੋਬਿੰਦ ਸਿੰਘ ਦੀ ਬਖਸ਼ਿਸ਼ ਹੋਵੇ ਉਹਨਾਂ ਨੂੰ ਫਿਰ ਘਾਟਾ ਕਾਹਦਾ ਉਹਨਾਂ ਨੂੰ? ਬੇਸ਼ੱਕ ਮੇਰੇ ਕੋਲ ਟੈਂਕ ਨਹੀਂ ਹੈਗੇ, ਵੱਡੇ ਹਥਿਆਰ ਨਹੀਂ ਹੈਗੇ, ਪਰ ਮੇਰੇ ਕੋਲ ਗੁਰੂ ਗੋਬਿੰਦ ਸਿੰਘ ਦੀ ਬਖਸ਼ਿਸ਼ ਦੇ ਰੂਪ ਦੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ। ਵੇਖੋ ਗੁਰਮੁਖ ਇਹੋ ਜਿਹਾ ਪਿਆਰ ਸੰਗਤ ਕੀਤੀ ਨਾ। ਜੇ ਹਿੰਦੁਸਤਾਨ ਦੀ ਫੌਜ ਨੇ ਗੁਰਮੁਖ ਪੈਕੇਜ ਦੇ ਕੇ ਭੇਜਿਆ, ਚੌਦਾਂ ਸਿੱਖ ਸਿਪਾਹੀ ਭੇਜੇ, ਦਸ ਸਮਾਪਤੀ ਲਾਵੇ ਜੀ, ਚੌਦਾਂ ਸਿੱਖ ਸਿਪਾਹੀ ਭੇਜੇ ਕਿ ਜਾਓ ਰਜਾਮੰਦੀ ਕਰੋ, ਆ ਪੈਕੇਜ ਦਿਓ ਸੰਤਾਂ ਨੂੰ। ਅਮਰੀਕਾ ਦਾ ਇੱਕ ਅਰਬ ਡਾਲਰ ਉਹ ਸਮੇਂ ਵੇਖ ਲਓ, ਅਮਰੀਕਾ ਕਿੰਨੇ ਮਾਇਆ ਬਣਦੀ ਆ, ਦੋ ਘੰਟੇ ਤੁਹਾਡੇ ਸਾਰੇ ਜਿੰਨੇ ਸਾਥੀ ਅਕਾਊਂਟਾਂ 'ਚ ਪਾ ਦਾਂਗੇ। ਠੁਕਰਾ ਦਿੱਤੀ ਗੁਰਮੁਖ ਆਫਰ। ਤੁਹਾਨੂੰ ਪੰਜਾਬ ਦੇ ਮੁੱਖ ਮੰਤਰੀ ਬਣਾ ਦਿੰਦੇ ਆ, ਠੁਕਰਾ ਦਿੱਤੀ। ਕਈ ਆਫਰਾਂ, ਕਈ ਲਾਲਚ ਦਿੱਤੇ, ਭਾਗਾਂ ਵਾਲੇ ਆਫਰਾਂ ਵੀ ਠੁਕਰਾ ਦਿੱਤੀਆਂ। ਕਿਉਂ? ਸਿਧਾਂਤ ਨਾਲ ਸਮਝੌਤਾ ਨਹੀਂ ਕੀਤਾ ਮਹਾਂਪੁਰਖਾਂ ਨੇ। ਐਵੇਂ ਅੱਜ ਜੈ ਜੈਕਾਰ ਨਹੀਂ, ਜਿਹੜੇ ਜਿੰਦਿਆਂ ਜੀ ਵਿਕਦੇ ਉਹਨਾਂ ਨੂੰ ਕੋਈ ਪੁੱਛਦਾ ਨਹੀਂ।
ਉਹ ਚੌਦਾਂ ਦੇ ਚੌਦਾਂ ਹੀ ਗੁਰਮੁਖੋ ਜੋ ਸਿਪਾਹੀ ਫੌਜ ਦੇ, ਉਹ ਮਹਾਂਪੁਰਖਾਂ ਦੇ ਕੋਲ ਗਏ ਤਾਂ ਸਹੀ, ਪਰ ਵਾਪਸ ਨਹੀਂ ਆਏ, ਮਹਾਂਪੁਰਖਾਂ ਦੇ ਬਣ ਕੇ ਰਹਿ ਗਏ। ਸੰਗਤ ਦਾ ਅਸਰ ਇਹੋ ਜਿਹਾ ਹੋਇਆ। ਫਿਰ ਮਹਾਂਪੁਰਖਾਂ ਵੱਲੋਂ ਲੜੇ। ਵੀ ਕਿੱਡਾ ਗੁਰਮੁਖ ਪ੍ਰਭਾਵ ਸੀ ਮਹਾਂਪੁਰਖਾਂ ਦਾ ਬੋਲਾਂ ਦਾ, ਕਿਉਂ? ਪਿੱਛੇ ਬੰਦਗੀ ਸੀ, ਬੰਦਗੀ ਦਾ ਪਿੰਨਾ ਵੱਡਾ ਸੀ। ਜਨਰਲ ਸੁਬੇਗ ਇੱਕੋ ਗੱਲ ਕਿਹਾ ਕਰਦੇ ਸਨ ਮਹਾਂਪੁਰਖਾਂ ਨੂੰ, ਕਹਿੰਦੇ ਮਹਾਂਪੁਰਖੋ ਮੇਰਾ ਦਿਲ ਕਰਦਾ ਜਦੋਂ ਮੇਰਾ ਅਖੀਰਲਾ ਸਮਾਂ ਆਵੇ ਨਾ, ਮੇਰਾ ਸਿਰ ਤੁਹਾਡੀ ਗੋਦ ਵਿੱਚ ਹੋਵੇ। ਭਾਗਾਂ ਵਾਲੇ ਪੰਜ ਜੂਨ ਨੂੰ ਫਿਰ ਜਨਰਲ ਸੁਬੇਗ ਜੀ ਸ਼ਹੀਦ ਹੁੰਦੇ ਨੇ। ਜਦੋਂ ਜਨਰਲ ਸੁਬੇਗ ਸਿੰਘ ਸ਼ਹੀਦ ਹੁੰਦੇ ਨੇ, ਗੋਲੀਆਂ ਵੱਜਦੀਆਂ ਨੇ, ਸਾਥੀ ਚੁੱਕ ਕੇ ਲੈ ਕੇ ਆਉਂਦੇ ਨੇ, ਸਾਹ ਚੱਲਦੇ ਪਏ ਨੇ, ਅਖੀਰਲੇ ਸਵਾਸ ਵੀ ਮਹਾਂਪੁਰਖਾਂ ਦੀ ਗੋਦ ਵਿੱਚ ਨਿਕਲੇ। ਫਿਰ ਕਿਹੋ ਜਿਹਾ ਪਿਆਰ, ਕੈਸਾ ਨਾਤਾ ਹੈ ਗੁਰਸਿੱਖਾਂ ਦਾ। ਇਧਰੋਂ ਛੇ ਜੂਨ ਚੜ੍ਹਦੀ ਹੈ, ਅੱਜ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਜਦੋਂ ਚੜ੍ਹਦੀ ਹੈ, ਅੱਜ ਉਹ ਵੱਡੇ ਮਹਾਂਪੁਰਖਾਂ ਦੇ ਬਾਬਾ ਕਰਤਾਰ ਸਿੰਘ ਦੇ ਬੋਲ ਕੰਨਾਂ 'ਚ ਗੂੰਜਦੇ ਪਏ ਨੇ। ਮਹਾਂਪੁਰਖ ਜਿਹੜੀ ਧਾਰਨਾ ਪੜ੍ਹਾਇਆ ਕਰਦੇ ਸਨ ਨਾ ਸੰਤ ਬਾਬਾ ਕਰਤਾਰ ਸਿੰਘ ਜੀ, ਜਦੋਂ ਸੈਂਤੀ ਮਾਰਚ ਕੱਢੇ ਇਹਨਾਂ ਨੇ ਸਿੱਖੀ ਪ੍ਰਚਾਰ ਵਾਸਤੇ, ਹਰ ਮਾਰਚ ਦੇ ਧਾਰਨਾ ਪੜ੍ਹਾਉਂਦੇ ਸਨ। ਤਾਂ ਅੱਜ ਉਹ ਧਾਰਨਾ ਦੇ ਬੋਲ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਕੰਨਾਂ 'ਚ ਗੂੰਜਦੇ ਪਏ ਨੇ। ਉਹ ਕਿਹੜੇ ਬੋਲ ਸਨ? ਆਓ ਪੜ੍ਹ ਕੇ ਸਮਾਪਤੀ ਕਰੀਏ। ਮੇਰਾ ਦਿਲ ਕਰਦਾ ਤੁਸੀਂ ਵੀ ਉਹ ਸਾਰੀ ਧਾਰਨਾ ਇੱਕ ਵਾਰੀ ਪੜ੍ਹ ਲਓ ਅੱਜ। ਆਓ ਪਿਆਰ ਦੇ ਵਿੱਚ ਕਿਹੜੀ ਧਾਰਨਾ ਮਹਾਂਪੁਰਖ ਪੜ੍ਹਾਇਆ ਕਰਦੇ ਸਨ, ਅੱਜ ਕਿਹੜੀ ਧਾਰਨਾ ਦੇ ਬੋਲ ਮਹਾਂਪੁਰਖਾਂ ਦੇ ਕੰਨਾਂ 'ਚ ਗੂੰਜਦੇ ਪਏ ਨੇ। ਆਓ ਪਿਆਰ ਦੇ ਵਿੱਚ, ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ। ਗੱਜ ਕੇ ਸਮਾਪਤੀ। ਸਿੱਖੀ ਸਿਦਕ ਨਾ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਸਿੱਖੀ ਗੱਜ ਕੇ ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ।
ਸਿੱਖੀ ਸਿਦਕ ਨਾ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ, ਸਿੱਖੀ ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ। ਅੱਜ ਛੇ ਜੂਨ ਨੂੰ ਮਹਾਂਪੁਰਖ ਜੂਝਦਿਆਂ ਜੂਝਦਿਆਂ ਸ਼ਹੀਦੀ ਦਾ ਜਾਮ ਪੀ ਗਏ। ਜਿੱਥੇ ਨਿਸ਼- ਦੋ ਨਿਸ਼ਾਨ ਸਾਹਿਬ ਨੇ ਗੁਰਮੁਖ ਅਕਾਲ ਤਖਤ ਸਾਹਿਬ ਦੇ ਅਗਲੇ ਬੰਨੇ, ਉੱਥੇ ਮਹਾਂਪੁਰਖਾਂ ਦੀ ਸ਼ਹੀਦੀ ਹੁੰਦੀ ਹੈ। ਵੇਖੋ ਗੁਰਮੁਖੋ, ਜੇ ਇੱਕ ਮਹਾਤਮਾ ਮਹਾਂਪੁਰਖ ਸ਼ਹੀਦ ਡਿੱਗਦਾ ਹੈ ਕਿਸੇ ਨੂੰ ਉਠਾਉਣ ਵਾਸਤੇ, ਜੇ ਗੁਰਮੁਖੋ ਮਹਾਂਪੁਰਖ ਡਿੱਗੇ ਨੇ ਦੂਜਿਆਂ ਨੂੰ ਸਾਨੂੰ ਉਠਾਉਣ ਵਾਸਤੇ, ਕਿੰਨੀ ਕੌਮ ਨੂੰ ਗੁਰਮੁਖੋ ਉਠਾਤਾ ਮਹਾਂਪੁਰਖਾਂ ਨੇ, ਕਿੰਨੀ ਸੁੱਤੀ ਕੌਮ ਨੂੰ ਜਗਾਤਾ ਮਹਾਂਪੁਰਖਾਂ ਨੇ। ਵੇਖੋ ਮਹਾਂਪੁਰਖਾਂ ਦੀ ਸ਼ਹੀਦੀ, ਸੰਤ ਬਾਬਾ ਜਰਨੈਲ ਸਿੰਘ ਸ਼ਹੀਦੀ ਲੱਖਾਂ ਨੌਜਵਾਨਾਂ ਨੂੰ ਗੁਰਮੁਖੋ ਉਠਾ ਕੇ ਰੱਖ ਦਿੱਤਾ। ਵੇਖੋ ਜਿਨ੍ਹਾਂ ਦੀ ਜ਼ਮੀਰਾਂ ਮਰ ਚੁੱਕੀਆਂ ਸਨ, ਉਹ ਮਰੀਆਂ ਜ਼ਮੀਰਾਂ ਨੂੰ ਵੀ ਜਗਾ ਦਿੱਤਾ ਮਹਾਂਪੁਰਖਾਂ ਦੀ ਸ਼ਹੀਦੀ ਨੇ।